250, उसमें तीन चार नीचे है।
ਹਾਂ ਜੱਸੀ, ਇੱਧਰ ਆ ਜਾਓ ਸਾਰੀ ਟੀਮ ਦੇ।
ਆ ਜਾਓ ਜੀ, ਇੱਧਰ ਲਾ ਲਓ ਭਾਈ।
तो भाई साहब आ जाओ, कहाँ जा रहे हो आप? हमने आपको थोड़ा मंगाया इतना 2 मिनट।
ਇਹਨੇ ਬੜੀ ਲੰਬੀ ਕਰਕੇ ਲਾਵਾਂਗੇ, ਵਧੀਆ ਜੀ। ਉਹ ਕਹਿੰਦੇ ਪੀਸਾਂ ਤੇ ਨਹੀਂ ਮਾਰਨਾ।
Yourself your right side में बनी हुए हैं। आप पहले इनको रजिस्टर करवा लीजिए as visitors before entering the halls. Without visitors who are associated with the show that is happening today, tomorrow and day after tomorrow. The title partner for the show is Fumera Greens. Fumera Greens is bringing to Ludhiana a resort style living. We are established 1 minute from highway and main Khapra Road. I thank all the sponsors, all the partners for being an integral part of our shirts. And our gold partner is CVR Sark Knits.
ਕੋਈ ਵੈਸੇ ਨਹੀਂ
CVR Sark Knits are bringing to the table trendy men's. हमारे silver partners हैं Abhi Kumar, Manoj Kumar ji, Anil Knitwears, PR National, CM Infinia, Dua Garments, GH Textiles, Ludhiana, Kirti Garments, Live Free Clothing Company, Lakshmi Traders.
ਪੀਓ ਪੀਓ, ਸਾਨੂੰ ਬੁਲਾਉਂਦੇ ਨਹੀਂ। ਕੋਈ ਨਹੀਂ, ਕੋਈ ਨਹੀਂ ਸਰ, ਇੱਕ ਮਿੰਟ ਪਹਿਲਾਂ ਕੰਮ ਕਰ ਲਈਏ।
ਜੀ।
ਸਰ, ਤੁਸੀਂ ਅੱਜ ਐਗਜੀਬਿਸ਼ਨ 'ਚ ਜਿਹੜਾ ਲਾਇਆ ਸਟਾਲ, ਇਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਕੀ ਕੀ ਬ੍ਰਾਂਡ ਲੈ ਕੇ ਆਏ ਹੋ ਸਰ? ਤੁਹਾਡੀ ਬਾਹਰ ਚਰਚਾ ਬਹੁਤ ਚੱਲ ਰਹੀ ਸੀ, ਤੁਹਾਡਾ ਜਿਹੜਾ ਕੱਪੜਾ ਇੱਕ ਨੰਬਰ ਵਿਕ ਰਿਹਾ ਵਾ, ਤੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਸਰ ਦਿਓਗੇ ਸਰ?
Okay, thank you, thank you. ਹਾਂਜੀ, ਤੁਹਾਨੂੰ ਪਤਾ ਹੈ ਸਮਰ ਦੀ ਹੈਗੀ ਆਪਣੀ ਕਲੈਕਸ਼ਨ, ਤਾਂ it's all about ਕਿ ਆਪਾਂ ਕੂਲ ਪੀਸਿਸ ਦਈਏ।
Okay sir.
ਇਸ ਕਰਕੇ ਆਪਾਂ ਯੂਜ਼ ਕਰ ਰਹੇ ਲਿਨਨ ਆਪਣੀ, it's 100% ਕਾਟਨ।
ਨਹੀਂ ਕੋਟਨ।
ਹਾਂਜੀ, and very cool in summers. So ਆਪਾਂ ਇਹ ਫੈਂਸੀ ਵੱਲ ਵੀ ਟਾਰਗੇਟ ਕੀਤਾ ਹੈ ਕਿ ਥੋੜਾ ਸ਼ਾਈਨੀ ਹੋਵੇ, ਪਾਰਟੀ ਵੇਅਰ ਹੋਵੇ, ਤੇ we have also targeted that market.
ਦਿਖਾਈ ਚੱਲੋ ਸਰ ਬਸ। Okay sir.
ਤੇ casual wear is also there, ਕਿ ਕੈਜੂਅਲ ਵੀ ਜ਼ਰੂਰੀ ਹੈ ਡੇਲੀ ਵੇਅਰ ਵਾਸਤੇ।
ਐਂਡ ਥੋੜ੍ਹਾ ਆਪਾਂ ਇਹ ਫੈਂਸੀ ਵਾਲਾ ਹੈ।
ਇਹ ਬੱਚੇ ਆਈਟਮਸ ਹੋ ਗਈ ਜੀ, ਪਾਰਟੀ ਵੇਅਰ ਹੋ ਗਈ।
ਬੱਚਿਆਂ ਦੀ ਆਈਟਮ ਹੈ, ਪਾਰਟੀ ਵੇਅਰ ਹੈ, ਕੈਜੂਅਲ ਹੈ, ਸਭ ਕੁਝ।
ਓਕੇ।
ਐਮਬਰਾਇਡਰੀ ਬੇਸ ਹੋ ਗਿਆ। ਮਤਲਬ ਮੇਨ ਟਾਰਗੇਟ ਤਾਂ ਸਾਡਾ ਇਹੀ ਹੈ ਕਿ ਆਪਾਂ ਕਸਟਮਰ ਨੂੰ ਵਧੀਆ ਵੈਰਾਈਟੀ ਦਈਏ ਸਭ ਤੋਂ ਘੱਟ ਰੇਟ ਵਿੱਚ।
ਤੇ ਸਰ, ਆਪਣੀ ਫਰਮ ਕਿੱਥੇ ਆ, ਬ੍ਰਾਂਡ ਕਿੱਥੇ ਹੈ? ਮਤਲਬ ਕਿ ਅੱਜ ਐਗਜੀਬਿਸ਼ਨ ਤੇ ਕਸਟਮਰ ਤੁਹਾਡੇ ਕੋਲ ਡੀਲਿੰਗ ਕਰ ਰਹੇ ਆ, ਇਸ ਤੋਂ ਬਾਅਦ ਅਗਰ ਤੁਹਾਨੂੰ ਮਿਲਣਾ ਚਾਹੀਏ ਤਾਂ ਕਿਹੜੀ ਜਗ੍ਹਾ ਤੇ ਮਿਲ ਸਕਦਾ, ਪ੍ਰੋਪਰ ਐਡਰੈਸ?
ਇਹ ਹੈ। ਹਾਂਜੀ, ਆਪਾਂ New Shivpuri, street number 5, near PNB bank.
ਤੇ ਸਰ, ਇੱਕ ਆਪਣਾ ਮੋਬਾਈਲ ਨੰਬਰ ਵੀ ਦੇ ਦਿਓ ਤਾਂ ਜੋ ਬੰਦੇ ਨੂੰ ਲੱਭਣਾ, ਅੱਜ ਕੱਲ੍ਹ ਤੁਹਾਨੂੰ ਪਤਾ ਮੋਬਾਈਲ ਤੇ ਹੀ ਲੱਭ ਸਕਦੇ ਹਾਂ ਆਪਾਂ ਹੋਰ ਤਾਂ।
ਸ਼ੋਰ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ MS ਰੋਮੀ।
ਓਕੇ
ਤੇ ਅਗਰ ਨੰਬਰ ਦੀ ਗੱਲ ਕਰਾਂ, 9814578690। ਇਹ ਸਾਡਾ ਵਿਜ਼ਿਟਿੰਗ ਕਾਰਡ ਹੈ ਜੀ।
ਓਕੇ।
ਸਾਡੇ ਤਿੰਨ ਬ੍ਰਾਂਡ ਹੈ ਜੀ, ਇੱਕ ਮਾਈ ਸਟੋਰੀਜ਼, ਇੱਕ 1020, ਇੱਕ ਜੀ MS Romi. Thank you.
ਇੱਕ ਸਰ, ਕਸਟਮਰ ਤੁਹਾਡੀਆਂ ਨਾ ਬੱਚਿਆਂ ਦੀਆਂ ਪੈਂਟਾਂ ਵੀ ਲੈ ਕੇ ਨਿਕਲ ਰਹੇ ਸੀ ਤੇ ਅਸੀਂ ਦੇਖ ਰਹੇ, ਉਹਦੇ ਬਾਰੇ ਸਾਡੀ ਜਾਣਕਾਰੀ ਦੇ ਦਿਓ ਸਰ।
ਹਾਂਜੀ, ਇਹ ਸਰ ਬ੍ਰਦਰ ਡੀਲ ਕਰਦਾ ਅੱਗੇ ਤੁਸੀਂ ਗੱਲ।
ਤੇ ਜੀਨ ਦੇ ਕੱਪੜੇ 'ਚ ਹੈ, ਬਹੁਤ ਪਿਓਰ ਕੱਪੜਾ, ਵਧੀਆ ਕੱਪੜਾ ਹੈ।
ਓਕੇ, ਠੀਕ। ਤੇ ਸਰ, ਇੱਕ ਗੱਲ ਮੈਂ ਤੁਹਾਨੂੰ ਜਾਣਕਾਰੀ ਲੈਣੀ ਸੀ, ਅੱਜ ਕੱਲ੍ਹ ਲੋਕਲ ਕੱਪੜੇ ਤੇ ਨਾ ਬੁਰ ਦੀ ਬਹੁਤ ਸ਼ਿਕਾਇਤ ਆ ਰਹੀ ਹੈ, ਇਹਦੇ ਕੋਈ ਬੁਰ ਬੁਰ ਦੀ ਕੋਈ ਇੱਦਾਂ ਦੀ ਕੋਈ?
ਹਾਂਜੀ। ਨਹੀਂ ਨਹੀਂ, 100% ਗਰੰਟੀ ਹੈ, ਕੋਈ ਬੁਰ ਵਗੈਰਾ ਕਦੇ ਵੀ ਨਹੀਂ ਆਊਗੀ। ਬੁਰ ਵਗੈਰਾ ਦੀ ਗਰੰਟੀ ਹੈ, ਕੋਈ ਬੁਰ ਬੁਰ ਵਗੈਰਾ ਨਹੀਂ ਆਊਗੀ।
ਓਕੇ। ਕਿੰਨੇ ਕਿੰਨੇ ਸਾਲ ਦੀ ਦੇ ਰਹੇ ਹੋ ਸਰ ਗਰੰਟੀ?
ਜਿੰਨੇ ਮਰਜ਼ੀ ਸਾਲ ਦੀ ਲੈ ਲਓ, ਬੁਰ ਆਉਣੀ ਨਹੀਂ, ਆਹ ਚੀਜ਼ ਦੀ ਗਰੰਟੀ ਹੈ, ਕਿਉਂਕਿ ਕੱਪੜਾ ਬਹੁਤ ਵਧੀਆ ਵਰਤ ਰਹੇ ਆਪਾਂ।
ਤੇ ਇਹਦੇ ਪ੍ਰਾਈਜ਼ ਵੀ ਜਿਹੜਾ ਅਜਬ ਆ ਬਾਜ਼ਾਰ ਨਾਲੋਂ, ਜਿਹੜੇ ਰੇਟ ਆ, ਮਤਲਬ ਕਿ ਪ੍ਰਾਈਜ਼ ਜਿਹੜੇ ਜਾਇਜ਼ ਨੇ ਨਾ?
ਹਾਂਜੀ। ਬੜੇ ਜੈਨੂਅਨ ਪ੍ਰਾਈਸ ਹੈ ਬਾਜ਼ਾਰ ਨਾਲ ਆਪਣੇ ਮਾਰਕੀਟ 'ਚ, ਬਹੁਤ ਜੈਨੂਅਨ ਪ੍ਰਾਈਸ ਹੈ।
ਓਕੇ ਓਕੇ। ਤੇ ਤੁਸੀਂ ਅੱਜ ਐਗਜੀਬਿਸ਼ਨ ਤੇ ਕੀ ਰੇਟ ਰੱਖਿਆ ਤੇ ਅੱਗੇ ਪਿੱਛੇ ਕੀ ਰੇਟ ਆ ਸਰ?
ਸੇਮ ਰੇਟ ਹੀ ਰਹਿੰਦੇ ਆ ਜੀ ਆਪਣੇ।
ਕੀ ਪ੍ਰਾਈਜ਼ ਕੱਢੀ ਜਾਂਦੀ ਸਰ?
ਜਿੱਦਾਂ ਜਿਹੜੇ ਡੈਨੀਮ ਆ, ਉਹ 350 ਤੋਂ ਸ਼ੁਰੂ ਹੋ ਜਾਂਦੇ ਆ ਤੇ ਥੋੜੇ simple 'ਚ ਆਪਾਂ 290 ਤੋਂ ਸ਼ੁਰੂ ਹੋ ਜਾਂਦੇ ਆਪਣੇ ਰੇਟ।
Okay sir, okay okay. ਤੇ ਸਰ, ਆਪਣਾ ਨੀਚੇ ਕੀ ਬ੍ਰਾਂਡ?
ਆਪਣੀ ਨਿੱਕਰ ਕੈਪਰੀਆਂ ਵੀ ਹੈਗੀਆਂ ਜੀ।
ਕੈਪੀਆਂ ਵੀ ਸਰ ਦਿਖਾਓ।
ਆਹ ਦੇਖੋ, ਆਪਣੀ ਨਿੱਕਰ ਹੈ ਜੀ।
Okay sir, okay
ਇਹਦੀ ਆਪਣੀ ਰੇਟ 270 ਕੁ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, 300 ਤੱਕ ਜਾਂਦੀ ਹੈ, ਅਲੱਗ-ਅਲੱਗ ਰੇਟ ਹੁੰਦੇ ਆ। ਆਹ ਦੇਖੋ ਜੀ, ਆਹ ਪਲੇਨ ਦਾ ਆਰਟੀਕਲ ਆ ਗਿਆ।
okay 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 sir, okay okay. ਤੇ ਇਹਦੇ ਚ ਸਰ ਉਹ ਜਿਹੜੇ ਆਪਣਾ ਇਹਨੂੰ ਆਪਾਂ ਕੀ ਕਹਿ ਦਿੰਦੇ ਆ, ਜਿਹੜਾ ਆਪਾਂ ਪਾਉਂਦੇ ਆ, ਕਿੰਨੇ ਕਿੰਨੇ ਨੰਬਰ ਮਿਲਣਗੇ?
ਕਿੱਦਾਂ ਮਤਲਬ ਸਾਈਜ਼?
ਸਾਈਜ਼ ਜਿਹੜੇ ਆ, ਕਈ ਵਾਰੀ ਆਪਾਂ ਪ੍ਰੋਪਰ ਸਾਈਜ਼ ਨਹੀਂ ਨਾ ਮਿਲਦੇ ਹੈਗੇ, ਉਹਦੇ ਬਾਰੇ ਜਾਣਕਾਰੀ ਦਿਓ।
ਨਹੀਂ ਨਹੀਂ, ਆਹ ਸਾਰੇ ਪ੍ਰੋਪਰ ਜੈਨੂਅਨ ਸਾਈਜ਼ ਹੈ, ਜਿਹੜੇ ਮਾਰਕੀਟ ਦੇ ਸਾਈਜ਼ ਹੁੰਦੇ ਨਾ ਉਸ
ਓਕੇ, ਮਤਲਬ ਕਿ ਕਸਟਮਰ ਨੂੰ ਕੋਈ ਆਸਾਨੀ ਰਹੂਗੀ ਵੀ ਉਹ ਨਹੀਂ ਹੈਗਾ ਕਈ ਵਾਰ ਨਾ।
1% ਵੀ ਉਹਨਾਂ ਨੂੰ ਦਿੱਕਤ ਨਹੀਂ ਆਊਗੀ। ਸਾਰੇ ਇੰਨੇ ਜੈਨੂਅਨ ਸਾਈਜ਼ ਰੱਖੇ ਹੋਏ ਆਪਾਂ।
ਕਿਹੜਾ ਕਿਹੜਾ ਸਰ ਸਾਈਜ਼ ਇਹਨਾਂ 'ਚ ਤੁਸੀਂ ਰੱਖਿਆ?
18, 20, 22, 24, 26, 28, 30, 32, 34, 36, 38, 40।
ਮਤਲਬ ਕਿ ਕਸਟਮਰ ਨੂੰ ਮਿਲ ਸਕਦਾ ਜੈਨੂਅਨ?
ਸਾਰੇ ਸਾਰੇ ਸਾਈਜ਼ ਮਿਲ ਸਕਦੇ ਆ ਤੇ ਸਾਰੇ ਜੈਨੂਅਨ ਸਾਈਜ਼ ਰਹੂਗੇ।
ਠੀਕ ਹੈ। ਤੇ ਸਰ, ਤੁਸੀਂ ਇੱਕ ਆਪਣਾ ਪ੍ਰੋਪਰ ਸਾਨੂੰ ਐਡਰੈਸ ਦੱਸ ਦਿਓ ਤਾਂ ਜੋ ਕਸਟਮਰ ਤੁਹਾਨੂੰ ਆਸਾਨੀ ਦੇ ਨਾਲ ਖੋਜ ਸਕੇ ਨਾ।
ਇਹ ਸਾਡਾ ਜੀ ਨਿਊ ਸ਼ਿਵਪੁਰੀ, ਸੰਤੋਖ ਨਗਰ, ਐਕਸਿਸ ਬੈਂਕ ਦੇ ਸਾਹਮਣੇ 9 ਨੰਬਰ ਗਲੀ ਹੈ, ਉੱਧਰ ਆਉਣਾ ਜੀ।
ਤੇ ਸਰ, ਇੱਕ ਆਪਣਾ ਪ੍ਰੋਪਰ ਮੋਬਾਈਲ ਨੰਬਰ ਦੇ ਦਿਓ ਜੋ ਜਲਦੀ ਡੇਟ 'ਚ ਚੱਲ ਰਿਹਾ ਤੁਹਾਡੇ ਕੋਲ।
99158 7 99158 786 90।
ਤੇ ਆਪਣਾ ਵਿਜ਼ਿਟਿੰਗ ਕਾਰਡ ਵੀ ਸਰ ਥੋੜ੍ਹਾ ਜਿਹਾ ਮਾਰ ਦਿਓ, ਇਹਨਾਂ ਦਾ ਵੀ ਕੈਮਰਾ
ਇਹ ਜੀ ਆਪਣਾ ਵਿਜ਼ਿਟਿੰਗ ਕਾਰਡ।
ਦੂਜੇ ਪਾਸੇ ਸਰ ਦਿਖਾ ਦਿਓ।
ਹਾਂਜੀ ਸਰ, ਨਮਸਕਾਰ ਜੀ।
ਜੈ ਸ਼ਨੀ ਦੇਵਤਾ ਜੀ।
ਸਰ, ਇੱਧਰ ਅੱਜ ਤੁਸੀਂ ਆ ਰਹੇ ਹੋ ਤੇ ਬੜੀ ਚਰਚਾ ਹੋ ਰਹੀ ਹੈ ਸਰ, ਥੋੜ੍ਹੀ ਜਿਹੀ ਜਾਣਕਾਰੀ ਦਿਓਗੇ?
ਮੈਂ ਬਾਲਾਜੀ ਟ੍ਰੇਨਿੰਗ ਕੰਪਨੀ ਤੋਂ ਹਾਂ, ਸ਼ਮੀ ਮੁਕਤਸਰ ਤੋਂ।
Okay sir.
ਔਰ ਮੇਰਾ MS ਰੋਮੀ ਭਰਾ ਜੀ ਨਾਲ ਮੇਰਾ ਦਿਲੀ ਪਿਆਰ ਆ ਔਰ ਇਹਨਾਂ ਦਾ ਮੈਂ 5-7 ਸਾਲ ਤੋਂ ਲਗਾਤਾਰ ਇਹ ਮੈਂ ਆਈਟਮ ਵੇਚ ਰਿਹਾ, ਗਰਲਿਸ਼ ਵੇਚ ਰਿਹਾ।
ਓਕੇ ਓਕੇ
ਔਰ ਇਹ ਇਹਨਾਂ ਨੇ ਐਗਜੀਬਿਸ਼ਨ ਤੇ ਅੱਜ ਪਹਿਲੇ ਵਾਰ ਐਗਜੀਬਿਸ਼ਨ ਤੇ ਲਗਾਈ ਆ ਔਰ ਬਹੁਤ ਬਹੁਤ ਪਬਲਿਕ ਦਾ ਪਿਆਰ ਮਿਲ ਰਿਹਾ। ਔਰ
ਅੱਛਾ, ਜਿਹੜਾ ਤੁਸੀਂ ਹੁਣ ਕਹਿ ਰਹੇ 5 ਸਾਲ ਦਾ ਤੋਂ ਆ ਰਹੇ ਆ, ਉਹ ਇਹਨਾਂ ਦੇ ਫਰਮ 'ਚ ਆ ਰਹੇ ਹੋ, ਇੱਥੇ ਪਹਿਲੀ ਵਾਰੀ ਆਏ ਹੋ?
ਬਿਲਕੁਲ। ਇੱਥੇ ਔਰ ਇਹ ਐਗਜੀਬਿਸ਼ਨ 'ਚ ਵੀ ਇਹ ਪਹਿਲੀ ਵਾਰ ਆਏ ਨੇ।
ਠੀਕ ਹੈ ਸਰ, ਉਹ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲਿਆ ਜੀ?
ਮੈਂ ਕਿਹਾ ਜੀ ਕਿ ਦਿਲ ਰਾਜੀ ਹੋ ਗਿਆ ਜੀ, ਕਿਆ ਐਸਾ।
ਕਿਉਂਕਿ ਇਹਨਾਂ ਦੇ ਕੱਪੜੇ ਦੀ ਅਸੀਂ ਨਾ ਬਾਹਰ ਵੀ ਬੜੀ ਸੁਣ ਰਹੇ ਸੀਗੇ ਚਰਚਾ, ਔਰ ਇੱਕ ਕਸਟਮਰ ਜਾ ਰਿਹਾ ਸੀਗਾ ਔਰ ਹੱਸਦਾ ਹੱਸਦਾ ਜਾ ਰਿਹਾ ਸੀਗਾ, ਉਹ ਤੁਸੀਂ ਵੀ ਹੱਸਦੇ ਤੇ ਆ ਰਹੇ ਹੋ।
ਇਹਨਾਂ ਨੂੰ ਕਿਸੇ ਕੱਪੜੇ ਦੀ ਮੁਹਤਾਜ ਨਹੀਂ ਆ। MS ਰੋਮੀ ਲੇਬਲ ਇੱਕ ਬ੍ਰਾਂਡ ਆ, ਇੱਕ ਫੈਮਿਲੀ ਆ, ਅਸੀਂ ਉਸ ਫੈਮਿਲੀ ਦੇ ਮੈਂਬਰ ਆ।
ਓਕੇ ਓਕੇ ਓਕੇ
ਇਹ ਮੇਰੇ ਭਰਾ ਜੀ, ਇਹ ਵੀ MS ਰੋਮੀ ਫੈਮਿਲੀ ਦੇ ਮੈਂਬਰ ਆ ਇਹ।
ਠੀਕ ਹੈ ਸਰ। ਲਓ ਸਰ, ਤੁਸੀਂ ਵੀ ਮਾੜਾ ਜਿਹਾ ਜਾਣਕਾਰੀ ਦੇ ਦਿਓ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਸਰ?
MS ਰੋਮੀ ਬਹੁਤ ਪੁਰਾਣਾ ਔਰ ਬਹੁਤ ਅੱਛਾ ਬ੍ਰਾਂਡ ਹੈ, ਪਰ ਇੱਥੇ ਪਹਿਲੀ ਵਾਰੀ ਆਇਆ, ਬਟ ਉਹਦਾ ਰਿਸਪੌਂਸ ਵੀ ਸਾਨੂੰ ਬਹੁਤ ਅੱਛਾ ਮਿਲਿਆ ਉਹਦੇ ਵਿੱਚ।
ਓਕੇ ਸਰ, ਤੇ ਤੁਸੀਂ ਸਰ ਕਿਹੜੀ ਜਗ੍ਹਾ ਤੋਂ?
ਮੈਂ NK firm ਤੋਂ।
ਲੁਧਿਆਣੇ ਹੋ ਮੈਂ?
ਹਾਂਜੀ।
ਓਕੇ ਸਰ, ਤੇ ਤੁਹਾਨੂੰ ਕੀ ਖਾਸੀਅਤ ਲੱਗੀ ਜਿਹੜਾ ਤੁਸੀਂ ਅੱਜ?
ਇਹਨਾਂ ਦੀ ਖਾਸੀਅਤ ਆ, ਇਹਨਾਂ ਦਾ ਕੱਪੜਾ, ਸਿਲਾਈ, ਇਹਨਾਂ ਦੀ ਮਿਹਨਤ ਆ, ਫਿਨਿਸ਼ਿੰਗ।
ਫਿਨਿਸ਼ਿੰਗ।
ਓਕੇ,
ਕੱਪੜਾ ਸੂਟ ਸਾਰੇ ਬਣਾ ਲੈਂਦੇ ਆ, ਪਰ ਫਿਨਿਸ਼ਿੰਗ ਸਾਰੇ ਨਹੀਂ ਦਿੰਦੇ।
ਔਰ ਉਸ ਤੋਂ ਬਾਅਦ ਬੋਲਚਾਲ ਦਾ ਬਿਹੇਵੀਅਰ ਬਹੁਤ ਵਧੀਆ, ਸੋ
ਤੇ ਇੱਕ ਵਾਰੀ ਬਹੁਤ ਆ,
ਹਾਂ,
ਨਾਈਸ।
ਇੱਕ ਵਾਰੀ ਸਰ ਇਹਨਾਂ ਦੀ ਨਾ ਫਰਮ ਦਾ ਸਾਨੂੰ ਐਡਰੈਸ ਦੱਸ ਦਿਓ, ਜਾਂ ਜੋ ਅਸੀਂ ਆਪਣੇ ਚੈਨਲ ਤੇ ਹੁਣ ਪਾ ਦਈਏ ਤਾਂ ਕਸਟਮਰ ਨੂੰ ਤਾਂ ਜਲਦੀ ਆਸਾਨ ਲੱਭ ਸਕੇ ਸਰ।
ਬਿਲਕੁਲ। ਸ਼ਿਵਪੁਰੀ ਲੁਧਿਆਣਾ, ਬੈਕ ਸਾਈਡ ਫੌਜੀ ਸਵੀਟਸ,
ਠੀਕ ਹੈ।
ਗਲੀ ਨੰਬਰ 3।
ਗਲੀ ਨੰਬਰ 3।
ਤੇ ਸਰ ਕਿੱਧਰ ਦੀ ਆਸਾਨ ਰਹੂਗਾ ਕਸਟਮਰ ਨੂੰ ਜੇ ਜਾਣਾ ਹੋਵੇ ਆਪਣਾ?
ਇੱਥੋਂ ਨਾਲੇ ਦੇ ਨਾਲ ਨਾਲ ਜਾ ਕੇ ਸ਼ਿਵਪੁਰੀ।
ਰੇਲਵੇ ਸਟੇਸ਼ਨ ਕ੍ਰੋਸ ਕਰਦਾ ਹੀ, ਬੁੱਢੇ ਨਾਲੇ ਦੇ ਨਾਲ ਟਰਨ ਹੁੰਦਾ ਹੀ, ਫੌਜੀ ਸਵੀਟ ਦੀ ਬੈਕ ਸਾਈਡ ਤੇ ਸ਼ਿਵਪੁਰੀ 3 ਨੰਬਰ ਗਲੀ।
ਸ਼ਿਵਪੁਰੀ। ਔਰ ਦੂਸਰੀ ਫੈਕਟਰੀ ਕੀ ਹੈ ਪੰਜਾਬ ਨੈਸ਼ਨਲ ਬੈਂਕ ਆਪੋਜ਼ਿਟ, 5 ਨੰਬਰ ਗਲੀ, ਸ਼ਿਵਪੁਰੀ।
ਮੇਨ। ਅੱਛਾ, ਅੱਜ ਤੁਹਾਨੂੰ ਗਿਫਟ ਵੀ ਦੇ ਰਹੇ ਹਨ,
ਹਾਂਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਦੱਸੋ ਬਾਬਾ ਕਾ ਜੈ ਜੈਕਾਰ ਹੋਗੀ ਫਿਰ ਤਾਂ ਜੀ।
ਜੈ ਜੈ ਸ਼੍ਰੀ।
ਠੀਕ
ਠੀਕ।
ਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਆਪਣਾ ਅੱਜ ਤੁਸੀਂ ਐਗਜੀਬਿਸ਼ਨ 'ਚ ਆਏ ਹੋ ਤੇ ਇਹਦੇ ਬਾਰੇ ਥੋੜ੍ਹਾ ਸਾਨੂੰ ਚਾਨਣਾ ਪਾਓ ਕਿ ਅੱਜ ਕੀ ਬ੍ਰਾਂਡ ਕੀ ਹੈ, ਉਹ ਕੀ?
ਹਾਂਜੀ। ਸਰ, ਐਗਜ਼ੀਬਿਸ਼ਨ 'ਚ ਪੇਸਵਾਨ ਬ੍ਰਾਂਡ ਹੈ ਸਾਡਾ, ਪੇਸਵਾਨ ਨਿਟਵੇਅਰ। ਅਸੀਂ ਪਜਾਮਾ, ਟੀ-ਸ਼ਰਟ, ਲੋਅਰ ਬਣਾਉਂਦੇ ਹਾਂ।
ਓਕੇ ਸਰ, ਠੀਕ ਹੈ ਜੀ।
ਐਗਜ਼ੀਬਿਸ਼ਨ ਆਉਣ 'ਤੇ ਮਤਲਬ ਕਾਫੀ ਅੱਛਾ ਰਿਸਪੋਂਸ ਹੈ, ਬਹੁਤ ਵਧੀਆ। ਇੱਕ ਬਹਾਦਰ ਕੇ ਰੋਡ ਨੂੰ ਪੂਰੀ ਐਸੋਸੀਏਸ਼ਨ ਨਾਲ ਮਿਲ ਕੇ, ਸਾਰੀ ਫਰਮਾਂ ਨਾਲ ਬਹੁਤ ਵਧੀਆ, ਮਤਲਬ ਇੱਕੋ ਗਰੁੱਪ ਬਣਿਆ ਹੋਇਆ ਅਤੇ ਬਹੁਤ ਹੀ ਅੱਛਾ ਮਤਲਬ ਰਿਸਪੋਂਸ ਆ ਰਿਹਾ।
ਠੀਕ ਹੈ, ਓਕੇ ਸਰ। ਠੀਕ। ਤੇ ਸਰ, ਅੱਜ ਜਿਹੜੀ ਐਗਜੀਬਿਸ਼ਨ ਲੱਗੀ ਹੋਈ ਹੈ, ਇਹਦਾ ਪ੍ਰੋਪਰ ਐਡਰੈਸ ਕੀ ਹੈ? ਤੁਹਾਡੀ ਬਾਹਰ ਵੀ ਬਹੁਤ ਚਰਚਾ ਚੱਲ ਰਹੀ ਹੈ।
ਸਰ, ਇਹਦਾ ਪ੍ਰੋਪਰ ਐਡਰੈਸ ਹੈ PAU
ਓਕੇ,
Punjabi University gate number.
Hall A, Punjab University gate number 2 ਤੋਂ ਐਂਟਰ ਹੋ ਕੇ PAU ਦੇ ਵਿੱਚ ਹਾਲ ਨੰਬਰ A, A66।
ਠੀਕ ਹੈ ਜੀ। ਠੀਕ ਹੈ। ਤੇ ਸਰ, ਮਤਲਬ ਕਿ ਐਗਜੀਬਿਸ਼ਨ ਤੋਂ ਬਾਅਦ ਅਗਰ ਕਸਟਮਰ ਤੁਹਾਨੂੰ ਮਿਲਣਾ ਚਾਹੇ ਤੇ ਉਹ ਕਿੱਥੇ ਮਿਲ ਸਕਣਗੇ?
ਹਾਂਜੀ। ਸਰ, ਬਾਦਰ ਕੇ ਰੋਡ ਸਾਡਾ ਐਡਰੈਸ ਹੈ।
ਬਹਾਦਰ ਕੇ ਰੋਡ।
ਹਾਂਜੀ।
ਔਰ ਆਪਣਾ ਇੱਕ ਪ੍ਰੋਪਰ ਮੋਬਾਈਲ ਨੰਬਰ ਵੀ ਦੇ ਦਿਓ ਤਾਂ ਜੋ ਉਹਨਾਂ ਨੂੰ ਮਿਲਣ ਨੂੰ ਨਾ ਆਸਾਨੀ ਹੋ ਜਾਵੇ ਕਸਟਮਰ ਨੂੰ।
ਸਰ, 7837733103।
ਠੀਕ ਹੈ।
ਹਾਂਜੀ।
ਇੱਕ ਵਾਰ ਸਰ ਦੁਬਾਰਾ ਆਪਣਾ ਮੋਬਾਈਲ ਨੰਬਰ ਦੇ ਦਿਓ।
7837733103।
ਨਮਸਕਾਰ ਜੀ।
ਸਰ, ਤੁਸੀਂ ਵੀ ਮਾੜਾ ਸਾਨੂੰ ਚਾਨਣ ਪਾਓ, ਤੁਸੀਂ ਅੱਜ ਐਗਜੀਬਿਸ਼ਨ ਤੇ ਆਏ ਹੋ, ਤੁਹਾਡੀ ਬਹੁਤ ਬਾਹਰ ਅਸੀਂ ਚਰਚਾ ਸੁਣ ਕੇ ਆਏ ਹਾਂ ਬ੍ਰਾਂਡ ਦੀ, ਔਰ ਕਿਹੜਾ ਕਿਹੜਾ ਤੁਹਾਡੇ ਕੋਲ ਕੀ ਬ੍ਰਾਂਡ ਆ, ਕੀ?
ਇੱਕ ਵਾਰੀ ਰਿਪੀਟ ਕਰਿਓ, ਮੈਂ ਤੁਹਾਨੂੰ ਦੱਸਦਾ। ਨਮਸਕਾਰ ਜੀ।
ਠੀਕ ਹੈ ਸਰ, ਤੁਸੀਂ ਅੱਜ ਐਗਜੀਬਿਸ਼ਨ ਲਾਈ ਆ ਤੇ ਸਰ ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਚਾਨਣ ਪਾ ਦਿਓ।
ਸਰ, ਜਿੱਦਾਂ ਮੈਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦਾ ਵੀ ਜਿੱਦਾਂ ਇਹ LGRMA ਹੈ ਜੀ ਸਰ। ਸਰ, ਇਹ ਬ੍ਰਾਂਡ ਹੈ ਸਰ ਇੱਕ, ਇਹ Ludhiana Readymade Garment Manufacture Association, ਇਹ ਅੱਜ ਦੇ ਟਾਈਮ ਬ੍ਰਾਂਡ ਬਣ ਚੁੱਕਿਆ ਜੀ।
ਠੀਕ ਹੈ। Okay sir.
ਅਸੀਂ ਇਸ ਬ੍ਰਾਂਡ ਦਾ ਇੱਕ ਹਿੱਸਾ ਜੀ।
Okay.
ਸਾਡਾ A66 number ਪੇਸ 1 ਦੇ ਨਾਮ ਤੇ ਸਾਡੀ ਸਟਾਲ ਲੱਗੀ ਹੋਈ ਹੈ, ਪੰਜਾਬੀ ਯੂਨੀਵਰਸਿਟੀ ਜੀ, Punjabi university Ludhiana ਜੀ।
Punjabi university, ਠੀਕ ਹੈ ਸਰ।
ਔਰ ਪੇਸ 1 ਇੱਕ ਮਤਲਬ ਸਾਡਾ ਮਤਲਬ ਨਾਮ ਇੱਕ ਇੱਦਾਂ ਦਾ ਬ੍ਰਾਂਡ ਬਣ ਚੁੱਕਿਆ ਜਿਸ ਨੂੰ ਹਰ ਬੱਚਾ ਬੱਚਾ ਜਾਣਦਾ ਜੀ। ਅੱਜ ਦੇ ਟਾਈਮ 'ਚ ਅਸੀਂ ਬੇਸਿਕ ਦੇ ਵਿੱਚ ਕਸਟਮਰ ਨੂੰ ਹਰ ਚੀਜ਼ ਪ੍ਰੋਵਾਈਡ ਕਰਦੇ ਹਾਂ ਜੀ।
ਠੀਕ
ਲੋਅਰ ਹੈ, ਟੀ-ਸ਼ਰਟ ਹੈ, ਬੇਸਿਕ ਨਿੱਕਰ ਹੈ, ਬਰਮੂਡਾ, ਬੇਸਿਕ ਦੇ ਵਿੱਚ ਜੋ ਜੋ ਕਸਟਮਰ ਦੀ ਰਿਕੁਆਇਰਮੈਂਟ ਹੈ ਜੀ, ਉਹ ਸਾਰੀ ਕਸਟਮਰ ਨੂੰ ਪ੍ਰੋਵਾਈਡ ਕਰਦੇ ਹਾਂ।
ਠੀਕ ਹੈ।
ਔਰ ਸਾਡੀ ਕੋਸ਼ਿਸ਼ ਇੱਦਾਂ ਹੁੰਦੀ ਹੈ ਵੀ ਅਸੀਂ ਕਸਟਮਰ ਨਾਲ ਬਿਲਕੁਲ ਨੀਟ ਐਂਡ ਕਲੀਨ ਡੀਲ ਕਰੀਏ, ਬਿਲਕੁਲ ਜਾਇਜ਼ ਰੇਟਾਂ 'ਤੇ, ਘੱਟ ਮਾਰਜਨ 'ਤੇ ਕੰਮ ਕਰੀਏ, ਤਾਂ ਜੋ ਮਤਲਬ ਸਾਨੂੰ ਐਫਰਟ ਲਾਉਣ ਦੀ ਲੋੜ ਨਾ ਪਵੇ, ਕਸਟਮਰ ਆਪਣੇ ਆਪ ਆਉਂਦਾ ਰਹੇ ਜੀ।
ਠੀਕ ਹੈ। ਸਰ, ਇੱਕ ਜਾਣਕਾਰੀ ਹੋਰ ਲੈਣੀ ਸੀ, ਜਿਵੇਂ ਅੱਜ ਕੱਲ੍ਹ ਧਾਗੇ ਦੀ ਤੁਸੀਂ ਗੱਲ ਕਰਦੇ ਹੋ, ਜਾਂ ਅੱਜ ਕੱਲ੍ਹ ਬਹੁਤ ਲੋਕੀ ਕੱਪੜਾ ਪਾਉਂਦੇ ਨੇ, ਬਾਅਦ ਚ ਬੁਰਜੀ ਆ ਜਾਂਦੀ ਹੈ, ਉਹਦੇ ਬਾਰੇ ਵੀ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਸਰ।
ਸਰ, ਜਿੱਥੇ ਬ੍ਰਾਂਡ ਆ ਗਿਆ, ਜਿੱਥੇ ਪੇਸਵਾਨ ਦਾ ਨਾਮ ਆ ਗਿਆ, ਉੱਥੇ ਬਸ ਜੈ ਜੈਕਾਰ ਹੈ ਜੀ।
ਉਹ ਤਾਂ ਬੋਲ ਜੈ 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 ਜੈਕਾਰ
ਉੱਥੇ ਬੁਰ ਬਾਰ ਸਭ ਕੁਝ ਤੁਸੀਂ ਭੁੱਲ ਜਾਓਗੇ, ਬਿਲਕੁਲ ਜੀ ਬਿਲਕੁਲ।
ਭੁੱਲ ਜਾਓਗੇ। ਠੀਕ ਹੈ, ਤੇ ਥੋੜ੍ਹਾ ਸਾਨੂੰ ਦਿਖਾ।
ਅਸੀਂ ਕਸਟਮਰ ਨੂੰ ਕੋਈ ਚੀਜ਼ ਇੱਦਾਂ ਦੀ ਦੇਣੀ ਚਾਹੁੰਦੇ ਹਾਂ ਵੀ ਕਸਟਮਰ ਯਾਦ ਕਰੇ ਬਸ।
ਠੀਕ ਹੈ ਜੀ। ਤੇ ਇੱਕ ਸਰ ਸਾਨੂੰ ਪ੍ਰੋਪਰ ਆਪਣਾ ਐਡਰੈਸ ਦੇ ਦਿਓ, ਕਿਉਂਕਿ ਹੁਣ ਤਾਂ ਐਗਜੀਬਿਸ਼ਨ 'ਚ ਸਾਰੇ ਦੇਖ ਰਹੇ ਨੇ, ਉਸ ਤੋਂ ਬਾਅਦ ਤੁਹਾਨੂੰ।
ਸਰ, ਐਡਰੈਸ ਤੁਸੀਂ ਗੂਗਲ ਤੇ ਸਰਚ ਕਰੋਗੇ, YouTube ਤੇ ਸਰਚ ਕਰੋਗੇ, ਸਭ ਜਗ੍ਹਾ ਤੁਸੀਂ ਸਰਚ ਕਰੋਗੇ, ਬਸ ਤੁਸੀਂ ਇੱਕੋ ਹੀ ਪਾਣਾ PACE ONE 1, ਪੇਸ 1, ਤੁਸੀਂ ਪਹੁੰਚ ਜਾਓਗੇ ਡਾਇਰੈਕਟ ਜੀ।
okay sir. ਤੇ ਇੱਕ ਸਰ ਆਪਣਾ ਮੋਬਾਈਲ ਨੰਬਰ ਵੀ ਦੇ ਦਿਓ, ਮਿਹਰਬਾਨੀ
ਮੋਬਾਈਲ ਨੰਬਰ 2 ਸਰ ਤੁਸੀਂ ਆਪਣਾ।
7837733103।
ਓਕੇ ਸਰ, ਇਹ ਪ੍ਰੋਪਰ ਥੋੜ੍ਹਾ ਜਿਹਾ ਤੁਸੀਂ ਸਮਝਾ ਦਿਓ ਕਸਟਮਰ ਨੂੰ, ਆਸਾਨ ਹੋਵੇ, ਕਿੱਧਰ ਦੀ ਮਤਲਬ ਕਿ ਠੀਕ ਰਹਿਣਾ ਸਰ ਇਹ।
ਸਰ, ਇਹ ਬਹਾਦਰ ਕੇ ਰੋਡ ਤੇ ਮੇਨ ਹੈ ਜੀ। ਤੁਸੀਂ ਜਦੋਂ ਮਰਜ਼ੀ ਆਓਗੇ, ਰਿੰਗ ਕਰੋ, ਤੁਸੀਂ ਤੁਹਾਨੂੰ ਪਿਕ ਵੀ ਕਰ ਲਾਂਗੇ, ਕੋਈ ਇਸ਼ੂ ਨਹੀਂ ਕਿਸੇ ਚੀਜ਼ ਦਾ ਵੀ ਜੀ। ਕਸਟਮਰ ਨੂੰ ਅਸੀਂ ਭਗਵਾਨ ਦੀ ਤਰ੍ਹਾਂ ਪੂਜਦੇ ਹਾਂ। ਕੋਈ ਕਸਟਮਰ ਸਾਨੂੰ ਫੋਨ ਕਰੂਗਾ, ਅਸੀਂ ਪੂਰੇ ਐਫਰਟ ਲਾਉਂਦੇ ਹਾਂ ਜੀ ਅਸੀਂ।
ਮਤਲਬ ਕਿ ਲੁਧਿਆਣੇ 'ਚ ਹੀ ਬ੍ਰਾਂਡ ਤੁਹਾਡਾ ਹੈ ਜੀ ਸਰ? ਮਿਹਰਬਾਨੀ ਸਰ।
VS Guglani knitwear ਜੀ।
ਇੱਕ ਮਿੰਟ ਸਰ, ਮੈਂ ਗੱਲ ਕੀ ਕੀ ਨਾਮ ਸਰ ਤੁਹਾਡਾ ਜੀ?
ਨਮਸਕਾਰ ਜੀ, ਨਮਸਕਾਰ। ਮੇਰਾ ਵਰਿੰਦਰ ਕੁਮਾਰ ਗੁਗਲਾਨੀ ਹੈ ਜੀ।
ਰਵਿੰਦਰ ਜੀ, ਅੱਜ ਤੁਸੀਂ ਐਗਜੀਬਿਸ਼ਨ ਦੇ ਵਿੱਚ ਸਟਾਲ ਲਾਇਆ ਵਾ, ਤੁਹਾਡੀ ਨਾ ਬਾਹਰ ਵੀ ਬਹੁਤ ਚਰਚਾ ਹੋ ਰਹੀ ਸੀਗੀ, ਤੇ ਤੁਹਾਨੂੰ ਮਾੜਾ ਜਿਹਾ ਦੱਸੋ ਕਿ ਕੀ ਕੀ ਬ੍ਰਾਂਡ ਲੈ ਕੇ ਆਏ ਹੋ, ਤੁਹਾਡੇ ਕੱਪੜੇ 'ਚ ਕੀ ਖਾਸੀਅਤ ਆ?
ਹਾਂਜੀ, ਸਾਡੇ ਬ੍ਰਾਂਡ ਦਾ ਨਾਮ ਹੈਗਾ ਟ੍ਰੈਂਡ ਪਲੱਸ। ਸਾਡੀ ਫਰਮ ਦਾ ਨਾਮ ਹੈਗਾ VS Guglani knitwear.
Okay sir.
ਅਸੀਂ ਟੀ-ਸ਼ਰਟ 'ਚ, ਮੈਨਸ ਦੇ ਵਿੱਚ ਡੀਲ ਕਰਦੇ ਹਾਂ। ਲੋਅਰ ਬੰਦਾ ਸਾਡੇ ਟੀ-ਸ਼ਰਟ 'ਚ ਸਾਰੀਆਂ ਆਈਟਮਾਂ ਕਾਟਨ ਦੀਆਂ, ਪੀਸੀ ਦੀਆਂ, ਸਿੰਕਰ ਦੀਆਂ, ਫੇਕ ਕਾਟਨ, ਲਾਈਕਰਾ, ਟੈਂਸਿਲ, ਸਾਰੀਆਂ ਆਈਟਮਾਂ ਅਸੀਂ ਕਰਦੇ ਹਾਂ ਜੀ। ਸਟਰਾਈਪ ਸਾਰੀਆਂ ਆਈਟਮਾਂ ਬਣਾਉਂਦੇ ਹਾਂ ਅਸੀਂ ਟੀ-ਸ਼ਰਟ ਦੇ ਵਿੱਚ। M L, XL, double XL ਸਾਰੀ ਰੇਂਜ ਹੁੰਦੀ ਸਾਡੇ ਕੋਲ।
ਸਰ, ਫਰਮ ਜਿਹੜੀ ਤੁਹਾਡੀ ਕਿਹੜੀ ਜਗ੍ਹਾ ਤੇ ਹੈ ਜੀ?
ਸਾਡੀ ਫਰਮ ਬਾਲਸੈਨ ਨਗਰ, ਗਲੀ ਨੰਬਰ 4 ਦੇ ਵਿੱਚ ਹੈ ਜੀ, ਮੇਨ ਰੋਡ, ਬਸਤੀ ਜੋਧੇਵਾਲ। ਉੱਥੇ ਅਸੀਂ ਡੀਲ ਕਰਦੇ ਹਾਂ ਮੈਂ ਹੋਲਸੇਲ ਦੇ ਵਿੱਚ।
ਕਿਉਂਕਿ ਅੱਜ ਕੱਲ੍ਹ ਤਾਂ ਐਗਜੀਬਿਸ਼ਨ 'ਚ ਕਸਟਮਰ ਫਿਰ ਰਹੇ ਆ, ਅਗਰ ਉਸ ਤੋਂ ਬਾਅਦ ਉਹ ਤੁਹਾਨੂੰ ਲੱਭਣਾ ਚਾਹਣ ਤੇ ਕਹਿਣ ਦਾ ਮਤਲਬ ਇੱਕ ਤਾਂ ਤੁਸੀਂ ਪ੍ਰੋਪਰ ਐਡਰੈਸ ਦੱਸ ਦਿਓ ਤੇ ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ ਸਰ।
ਮੇਰਾ ਮੋਬਾਈਲ ਨੰਬਰ ਹੈਗਾ 9888001152। ਵਰਿੰਦਰ ਕੁਮਾਰ ਮੇਰਾ ਗੁਗਲਾਨੀ ਨਾਮ ਹੈ।
ਓਕੇ ਸਰ।
ਬਾਲਸੈਨ ਨਗਰ, ਗਲੀ ਨੰਬਰ 4 ਮੇਰੀ ਫੈਕਟਰੀ ਹੈ ਜੀ। ਉੱਥੇ ਖੁਦ ਆਪਣਾ ਹੋਲਸੇਲ ਦਾ, ਆਪਣਾ ਟੀ-ਸ਼ਰਟ ਦਾ ਵਪਾਰ ਹੈ ਜੀ।
ਤੇ ਸਰ, ਮਾੜਾ ਜਾਂਚ ਕਰਾਓਗੇ ਕੱਪੜੇ ਬਾਰੇ, ਕਿਹੜੀ ਕਿਹੜੀ ਬ੍ਰਾਂਡ ਹੈ?
ਲਓ ਜੀ, ਆਹ ਸਾਡੀ ਫੇਕ ਕਾਟਨ ਹੈ ਜੀ, ਬਹੁਤ ਹਿੱਟ ਆਈਟਮ ਹੈ ਇਸ ਟਾਈਮ, ਸੁਪਰ ਡੁਪਰ ਆਈਟਮ। ਇਹ 200 ਦੀ ਰੇਂਜ ਹੈਗੀ, 180 90 ਦੀ।
ये बर्डाई होगी।
ਇਹ ਬਰਥਡੇ ਹੀ ਹੋ ਗਈ ਜੀ ਸਾਡੀ, ਇਹ 210 ਰੇਂਜ। ਆ ਲਾਈਕਰਾ ਕੋਟਨ ਚੱਲ ਰਿਹਾ ਜੀ, ਜਿਹੜਾ 190 200 ਦੀ ਰੇਂਜ ਹੈਗਾ ਜੀ।
ਤੇ ਸਰ, ਇੱਕ ਜਾਣਕਾਰੀ ਤੁਹਾਡੇ ਤੋਂ ਮੈਂ ਲੈਣੀ ਸੀ, ਲੇਬਰ ਮਤਲਬ ਕਿ ਲੈ ਜਾਂਦੇ ਨੇ ਪੀਸ, ਇੱਕ ਬੁਰ ਦੀ ਬਹੁਤ ਸ਼ਿਕਾਇਤ ਆ ਰਹੀ ਆ ਤੁਹਾਡੇ ਬ੍ਰਾਂਡ ਦੇ ਉੱਤੇ, ਕੋਈ ਐਸਾ ਵੈਸਾ ਤਾਂ ਨਹੀਂ ਮਾਮਲਾ?
ਸਾਡਾ ਸਰ ਕੋਈ ਐਸਾ ਨਹੀਂ, 200 225 ਦੀ ਰੇਂਜ ਦਾ ਮਾਲ ਬਹੁਤ ਅੱਛਾ ਜੀ, ਬਿਲਕੁਲ ਰੀਜ਼ਨੇਬਲ ਹੈ।
ਅੱਛਾ, ਰੇਟ ਬਿਲਕੁਲ ਅੱਜ ਵੀ ਰੱਖੇ ਆ।
ਸਾਡੇ 7% ਦਾ ਅਸੀਂ ਮਾਰਜਨ ਲੈ ਕੇ ਚੱਲਦੇ ਹਾਂ ਜੀ, ਜ਼ਿਆਦਾ ਮਾਰਜਨ ਲੈਂਦੇ ਨਹੀਂ।
ਠੀਕ ਹੈ ਜੀ।
ਹੋਲਸੇਲ ਕੁਆਂਟੀਟੀ ਨਾਲ ਕੰਮ ਕਰਦੇ ਹਾਂ।
ਓਕੇ ਓਕੇ
5-6 ਹਜ਼ਾਰ ਪੀਸ ਡੇਲੀ ਬਣਾਉਂਦੇ ਹਾਂ, 7000 ਪੀਸ ਰੂਟੀਨ ਨਾਲ, ਗੋਲ ਗਲਾ, ਕਾਲਰ।
ਇਹ ਜਿਹੜਾ ਤੁਸੀਂ ਅੱਜ ਰੇਟ ਰੱਖਿਆ, ਇਹ ਐਗਜੀਬਿਸ਼ਨ ਦਾ ਕਿ ਅੱਗੇ ਪਿੱਛੇ ਵੀ ਹੈ ਸਰ?
ਨਹੀਂ, ਸਾਡਾ ਵੀ ਅੱਗੇ ਪਿੱਛੇ ਸਾਰਾ ਫਿਕਸ ਰੇਟ ਹੈ ਜੀ।
ਓਕੇ ਓਕੇ
ਸਾਡਾ 150, 140 ਤੋਂ ਲੈ ਕੇ 250 ਦੀ ਰੇਂਜ ਹੈਗੀ ਸਾਰੀ ਟੋਟਲ ਹੋਲਸੇਲ ਦੇ ਵਿੱਚ।
ਓਕੇ ਸਰ। ਤੇ ਹੋਰ ਸਰ, ਥੋੜ੍ਹਾ ਕੋਈ ਜਾਣਕਾਰੀ ਦੇ ਦਿਓ ਕਿਹੜੇ ਕਿਹੜੀ। ਦੇਖੋ ਸਰ,
ਲਓ ਜੀ,
ये कॉटन के अंदर आएगा, ऑल ओवर प्रिंट के अंदर।
ਸਾਈਜ਼ ਸਾਰੇ ਮਿਲਣਗੇ sir proper?
M L, XL, double XL, ਚਾਰ ਸਾਈਜ਼ ਦਾ ਮੇਨ ਕੰਮ ਹੈ ਜੀ।
M L okay, ਮਤਲਬ ਕਿ ਕੋਈ ਦਿੱਕਤ ਨਹੀਂ।
Double XL, double XL, ਬਾਤ ਕੋਈ ਦਿੱਕਤ ਨਹੀਂ ਹੈ, ਗਰੰਟੀ ਹੈ ਪੂਰੀ, ਪੂਰੀ ਗਰੰਟੀ ਹੈ ਜੀ।
ਠੀਕ ਹੈ, ਇੱਕ ਸਾਲ ਦੀ ਗਾਰੰਟੀ ਵੀ ਹੈ।
ਰੂਆਂ ਆ ਜਾਵੇ, ਬੋਰਾ ਆ ਜਾਵੇ, ਕਿਸੇ ਵੀ ਤਰ੍ਹਾਂ ਦੀ, ਅਸੀਂ ਪੀਸ ਵਾਪਸੀ ਵੀ ਲੈਂਦੇ ਹਾਂ ਜੀ।
ਓਕੇ ਸਰ, ਓਕੇ। ਕਿਉਂਕਿ ਅਸੀਂ ਬਾਹਰ ਨਾ ਖੜੇ ਸੀ ਤੇ ਤੁਹਾਡੇ ਕੱਪੜੇ ਦੀ ਬੜੀ ਚਰਚਾ ਸੀ, ਕਸਟਮਰ ਨੇ ਸਾਨੂੰ ਦੱਸਿਆ ਸੀ ਕਿ ਤੁਹਾਨੂੰ ਬੜੀ ਵਧੀਆ ਗਜਬ ਚੀਜ਼ ਲੱਗੀ। ਅਸੀਂ ਇਸ ਕਰਕੇ ਸਰ ਕੋਲ ਜਾ ਕੇ ਜਰਾ ਅੰਦਰ ਉਹਨਾਂ ਦੇ ਨਾ ਸਾਰੀ।
ਨਹੀਂ ਜੀ ਨਹੀਂ, ਤੁਸੀਂ ਆਪ ਪੀਸ ਪਾਓ, ਕੋਈ ਦਿੱਕਤ ਨਹੀਂ। ਸਾਲ ਭਰ ਪੂਰਾ ਵਧੀਆ ਤਰੀਕੇ ਨਾਲ ਚੱਲੇਗਾ ਪੀਸ ਸਾਡਾ, ਫਸਟ ਕਲਾਸ।
Okay sir.
150 ਤੋਂ ਲੈ ਕੇ 250 ਤੱਕ ਦੀ ਰੇਂਜ ਹੈ, ਜਿਹਦੇ ਵਿੱਚ 50, 60, 70।
ਤੇ ਇਸ ਤੋਂ ਇਲਾਵਾ ਤੁਸੀਂ ਹੋਰ ਵੀ, ਇਸ ਤੋਂ ਇਲਾਵਾ ਸਰ ਹੋਰ ਵੀ ਕੋਈ ਪੈਂਟਸ ਵਗੈਰਾ, ਲੋਅਰ ਦੀ?
ਸਟਰਾਈਪ ਦਾ ਦਿਖਾਈ। ਅਸੀਂ ਸਰਦੀ ਵਿੱਚ ਸਵੈਟ ਸ਼ਰਟ ਬਣਾਉਂਦੇ ਹਾਂ, ਲੋਅਰ ਬਣਾਉਂਦੇ ਹਾਂ, ਟੀ ਸ਼ਰਟ ਬਣਾਉਂਦੇ ਹਾਂ, ਪਲੋਰ ਬਣਾਉਂਦੇ ਹਾਂ।
ਓਕੇ ਸਰ। ਹੈ ਅੱਜ ਦੀ ਹੈ ਕੋਈ?
ਨਹੀਂ, ਉਹ ਸਰਦੀ ਦੀ 15 ਜੁਲਾਈ ਤੋਂ ਬਾਅਦ
ਓਕੇ, ਮਤਲਬ ਕਸਟਮਰ ਉੱਥੇ ਹੀ ਤੁਹਾਨੂੰ ਮਿਲੂਗਾ ਜੇ ਤੁਹਾਡੇ ਫਰਮ ਤੇ।
ਉੱਥੇ ਮਿਲਦਾ ਸਾਨੂੰ ਜੀ। ਹਾਂਜੀ
ਅੱਜ ਕੱਲ੍ਹ ਤੁਹਾਨੂੰ ਆਹ ਮਤਲਬ ਕਿ ਆਈਟਮ ਜਿਹੜੀ ਹੈ ਪ੍ਰੋਪਰ ਮਿਲ ਜਾਏਗੀ ਜੀ।
ਹਾਂਜੀ ਹਾਂਜੀ, ਪੂਰੀਆਂ ਆਈਟਮਾਂ ਦੀ ਪੂਰੀ ਰੇਂਜ ਤੁਹਾਨੂੰ ਮਿਲੇਗੀ, ਪੂਰੀ ਪ੍ਰੋਪਰ ਸੈੱਟ ਵਾਈਜ਼ ਮਾਲ ਮਿਲੇਗਾ। M L, XL, double XL।
ਠੀਕ ਹੈ,
ਦੇਖੋ,
ਠੀਕ ਹੈ।
ਦਿਖਾ ਦਿਖਾ ਕੇ ਰੱਖੀ ਹੈ।
ਹਾਂ ਜੀ।
ਕਟਰਾਈ, ਸਟਰਾਈਪਸ, ਮੈਟੀ, ਟੈਂਸਿਲ, ਜਕਾਰਡ, ਬਬਲਸ, ਬਬਲ ਸਟਰਾਈਪਸ, ਸਾਰੀਆਂ ਆਈਟਮਾਂ ਦੀ ਆਪਣੇ ਕੋਲ ਰੇਂਜ ਹੈਗੀ ਹੈ ਜੀ।
ਓਕੇ ਸਰ।
ਫੈਕਟਰੀ ਆਓ, ਵੈਸੇ ਤਾਂ ਸਸਤੀ ਰੇਂਜ ਵੀ ਬਣਾਉਂਦੇ ਹਾਂ ਅਸੀਂ।
ਤੇ ਸਰ, ਜਿਹੜੇ ਇਹਦੇ ਜਿਵੇਂ ਆਹ ਰੰਗ ਰੁੰਗ ਨੇ, ਜਿਵੇਂ ਆਪਾਂ ਧੁੱਪ 'ਚ ਜੂਨ ਜੁਲਾਈ ਦੀ ਗਰਮੀ ਬੜੀ ਹੁੰਦੀ ਹੈ, ਬਹੁਤ ਉੱਡ ਜਾਂਦੇ ਆ ਉਹਨਾਂ 'ਚ।
ਕੋਈ ਫੇਡ ਨਹੀਂ ਹੋਊਗਾ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ ਆਏਗੀ ਸਰ, ਕੋਈ ਪ੍ਰੋਬਲਮ, ਫੁੱਲ ਗਰੰਟੀ ਹੈ ਜੀ ਮਾਲ ਦੀ।
ਫੁੱਲ ਗਰੰਟੀ ਹੈ ਜੀ? ਠੀਕ ਹੈ,
ਜਿੰਨਾ ਮਰਜ਼ੀ ਮਾਲ ਤੁਸੀਂ ਲਓ, ਦੇਖ ਕੇ ਪੀਸ ਪਾਉਣ ਤੋਂ ਬਾਅਦ ਵੀ ਸਾਡੀ ਗਰੰਟੀ ਹੈ, ਕਰੂਆਂ ਆਵੇ ਤੇ ਵਾਪਸੀ ਲੈ ਲਓ।
ਓਕੇ। ਮੋਬਾਈਲ ਨੰਬਰ ਸਰ ਦੁਬਾਰਾ ਦੇ ਦਿਓ ਪ੍ਰੋਪਰ,
ਮੇਰਾ ਨੰਬਰ ਹੈ ਜੀ 9888001252।
ਤੇ ਇੱਕ ਵਾਰੀ ਐਡਰੈਸ ਵੀ ਦੱਸ ਦਿਓ ਸਰ।
ਬਾਲ ਸਿੰਘ ਨਗਰ, ਗਲੀ ਨੰਬਰ 4, ਮੇਨ ਰੋਡ, ਬਸਤੀ ਜੋਧੇਵਾਲ, ਮੇਰੀ ਫੈਕਟਰੀ ਹੈ ਜੀ ਉੱਥੇ।
ਲੈਣੇ ਕਿ ਸਰ ਤੁਸੀਂ ਅੱਜ ਆਏ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ? जरूर जरूर। नहीं नहीं, पीछे भी आना है आज, तो आप पीछे को भाग रहे हो लोग तो।
नमस्कार जी।
सर, आज एग्जीबिशन में आप आए हो, शॉपिंग कर रहे हो और आपने कौन कौन सा ब्रांड खरीदा है और यहाँ पर कौन कौन सा ब्रांड है जो आपको बड़ा अच्छा लग रहा है, झोले की झोले भर रहे हो, थोड़ा हमको भी जानकारी दो।
इधर काफ़ी कुछ वैरायटी बहुत अच्छी है। यहाँ पे लाइफ स्टाइल है, बॉन्टोन है और रामाकृष्ण है। काफ़ी अच्छी जगह आए हुए अलायंस है। बहुत अच्छी अच्छी वैरायटी बनाई हुई है, न्यू कलेक्शन है सारा। देख के मज़ा आया, काम करके भी मज़ा आया और अच्छी परचेजिंग हुई है सब जगह।
क्योंकि हम बाहर भी इनों की बाहर बहुत चर्चा सुन रहे थे, तो आप लोग जब आ रहे थे ना, हम बाहर से भी अभी पता करें कस्टमर में इनों की ब्रांड की बहुत जानकारी है। थोड़ा आप जो हमको थोड़ा बताइए कि आप जो शॉपिंग किया है, आगे कितने साल से आ रहे हो यहाँ पर?
यहाँ से जब से लग रहा है रेगुलर आ रहे हैं, हर एक साल आते हैं। अच्छा सर।
ठीक है, वो इनों का ब्रांड जो है बढ़िया लग रहा है सर।
हाँ, ये तो 20-25 साल पुराने हैं, इनसे रिलेशन बहुत पुराने हैं। अच्छा ब्रांड मिलता है, सेजर बेटा अच्छा नाम है, अच्छा सेटअप किया हुआ है, रेंज वाइज बढ़िया माल होता है।
ठीक है, ठीक। तो कहाँ से सर आए हो आप लोग?
अपना तो अलीगढ़ रहता है, अलीगढ़ मुरादाबाद सारे सारे ग्रुप बना के आते हैं, इकट्ठे होके आते हैं सारे।
ठीक है सर, ठीक है, ठीक है। मेला देखने जाते हो तो कुछ लुट के लाते हो, हैं?
हाँ, सारे ही करते हैं, देखते भी हैं, परचेजिंग भी करते हैं, बढ़िया रहता है। एक ही जगह पूरा सारा सेटअप हो जाता है, बढ़िया रहता है।
जी, ठीक है सर। नमस्कार जी, क्या नाम है सर आपका?
नमस्कार सर, राजीव बंसल।
जी बंसल साहब, थोड़ा आप भी थोड़ा जानकारी दीजिए। आप यहाँ पर लुधियाने में आए हो, आपको इतना अपना मुल्क छोड़कर जो आपको क्या चीज़ अच्छी लगी इतना जो ब्रांड है?
जी। यहाँ जो वैरायटी है वो ऑलवेज बहुत अच्छी है।
Okay sir,
बाकी सारे ब्रांड हैं, आपका स्वीट सिस्टर भी है, सजल बेटा भी है, Little birds भी है, बहुत सारे ब्रांड हैं, सबकी अपनी अपनी वैरायटी है।
okay sir.
नो डाउट बहुत सुंदर वैरायटी है। और ख़ास तौर से बाबा सूट में इनकी जो रेंज है, जो इनका सूट है बाबा रेंज, बहुत अच्छी रेंज है।
बाबा सूट है ब्रांड है जी, ठीक है। कितने साल से आ रहे हो बाबा सूट पर?
काफ़ी टाइम हो गया।
तो बढ़िया रिस्पॉन्स मिल रहा है?
रेस्पॉन्स बढ़िया है, इसीलिए लगातार भाई साहब से जुड़े हुए हैं।
आप तभी हीरो लग रहे हो उन्होंने कपड़े पहन के, है ना?
<laughs>
हाँ जी, चलो बढ़िया।
आगे मेरा बेटा भी चालू हो गया है, बेटा भी।
चालू नहीं हो गया सर, आ गया। ठीक है सर।
हाँ जी जी।
ਨਮਸਕਾਰ ਸਰ।
ਹਾਂਜੀ।
ਸਰ, ਤੁਸੀਂ ਅੱਜ ਐਗਜੀਬਿਸ਼ਨ ਤੇ ਆਏ ਆ, ਠੀਕ ਹੈ ਸਰ?
ਜੀ ਜੀ ਜੀ।
ਇਹਨਾਂ ਦੇ ਬ੍ਰਾਂਡ ਦੀ ਬਾਹਰ ਵੀ ਬਹੁਤ ਚਰਚਾ ਚੱਲ ਰਹੀ ਸੀਗੀ ਤੇ ਸਰ, ਥੋੜ੍ਹੀ ਜਿਹੀ ਸਾਨੂੰ ਵੀ ਜਾਣਕਾਰੀ ਦੇ ਦਿਓ ਕਿ ਇਹਨਾਂ ਦੇ ਬ੍ਰਾਂਡ ਦੇ ਵਿੱਚ ਕੀ ਖਾਸੀਅਤ ਜੋ ਹੈ।
ਜੀ ਜੀ ਜੀ। ਬਿਲਕੁਲ ਬਿਲਕੁਲ।
ਮੇਲਾ ਲੱਗਿਆ ਇਹਨਾਂ ਦਾ, ਉਹ ਮੈਂ ਉਹਦੇ ਨਾਲ ਦੁਸਹਿਰੇ ਵਾਲੇ ਦਿਨ ਹੀ ਦੇਖ ਰਿਹਾ ਸੀਗਾ ਡਰੇਸੀ 'ਚ,
ਵਾਹ ਜੀ ਵਾਹ, ਦਰੇਸੀ।
ਜਿਹੜਾ ਉੱਥੇ ਐਡਾ ਤਕੜਾ ਮੇਲਾ ਲੱਗਦਾ, ਉੱਥੇ ਨਹੀਂ ਮੈਂ ਕਿਹਾ ਐਡਾ ਮੇਲਾ ਦੇਖਿਆ ਜੋ ਇੱਥੇ ਇਹਨਾਂ ਦੇ ਬ੍ਰਾਂਡ 'ਚ ਲੱਗਿਆ।
ਅੱਛਾ,
ਦੱਸੋ ਸਰ ਮਾੜਾ ਜਿਹਾ।
ਕਿਆ ਬਾਤ। ਸਰ, ਇਹਨਾਂ ਦਾ ਬ੍ਰਾਂਡ ਤਾਂ ਮੈਨੂੰ ਵੇਚਦੇ ਮੇਰੇ ਹਿਸਾਬ ਨਾਲ ਜਦ ਤੋਂ ਮੈਂ ਕੰਮ ਵਿੱਚ ਆਇਆ, ਮੇਰੇ ਹਿਸਾਬ ਨਾਲ ਇਹਨਾਂ ਦਾ ਬ੍ਰਾਂਡ ਵੇਚਦੇ ਮੈਨੂੰ 16 ਸਾਲ ਹੋ ਚੁੱਕੇ ਨੇ।
ਓਕੇ ਸਰ। ਠੀਕ ਹੈ ਸਰ।
ਮਤਲਬ ਇੱਕ ਤਰਫਾ ਵਿਕਦਾ ਬ੍ਰਾਂਡ।
ਓਕੇ ਸਰ।
ਬਹੁਤ ਅੱਛਾ ਮਾਲ ਬਣਾਉਂਦੇ ਆ, ਕਲੈਕਸ਼ਨ ਬਹੁਤ ਵਧੀਆ ਇਹਨਾਂ ਦੀ, ਬਹੁਤ ਪਿਆਰੀ ਕਲੈਕਸ਼ਨ ਹੈ।
ਠੀਕ
ਕਲੈਕਸ਼ਨ ਪਿਆਰੀ ਹੋਣ ਦੇ ਨਾਲ ਨਾਲ ਬੰਦੇ ਬਹੁਤ ਵਧੀਆ ਨੇ।
ਠੀਕ ਹੈ।
ਮਤਲਬ ਜਿੰਨੇ ਵਧੀਆ ਕਲੈਕਸ਼ਨ ਬਣਾਉਂਦੇ ਆ, ਔਰ ਤੋਂ ਵਧੀਆ ਬੰਦੇ ਨੇ। ਮਤਲਬ ਸਾਨੂੰ ਕਦੀ ਕਿਸੇ ਪ੍ਰਕਾਰ ਦੀ ਕਦੀ ਇਹਨਾਂ ਦੇ ਬ੍ਰਾਂਡ 'ਚ ਕੋਈ ਦਿੱਕਤ ਨਹੀਂ ਆਈ ਹੈਗੀ ਔਰ ਬਹੁਤ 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 ਨਾਈਸ ਬੰਦੇ ਹੈ ਔਰ ਫੈਮਿਲੀ ਇਹਨਾਂ ਦੀ ਕਲੈਕਸ਼ਨ ਬਹੁਤ ਵਧੀਆ ਹੈ, ਬਹੁਤ ਵਧੀਆ।
ਕਿਹੜੀ ਜਗ੍ਹਾ ਤੇ ਸਰ ਫਰਮ ਹੈ ਇਹਨਾਂ ਦੀ?
ਸਰ, ਅੰਬਾਲਾ ਸਿਟੀ, ਸ਼੍ਰੀ ਗੀਤਾ ਗੋਪਾਲ ਕਿਰਪਾ ਗਾਰਮੈਂਟ।
ਅੱਛਾ, ਉੱਥੋਂ ਫਰਮ ਆਈ ਹੈ।
ਹਾਂਜੀ ਜੀ, ਰਾਈਟ।
ਠੀਕ ਹੈ, ਤੇ ਇੱਕ ਇਹਨਾਂ ਦਾ ਪ੍ਰੋਪਰ ਮੋਬਾਈਲ ਨੰਬਰ ਵੀ ਸਰ ਦੇ ਦਿਓ।
Mobile number 9855777793।
okay sir. Okay sir.
ਹਾਂ, ਸੇਜਲ ਬੇਟਾ ਦਾ ਕੰਟੈਕਟ ਨੰਬਰ ਹੈ।
ਠੀਕ ਹੈ।
ਇਹ ਸਾਡੇ ਭਰਾ ਹੈਗੇ ਜੀ, ਸਮਾਜ ਸੇਵੀ ਕੇ ਕੇ ਸੂਰੀ, ਸਮਾਜ ਸੇਵਕ ਹੈਗੇ। ਇਹ ਸਾਡੇ ਤੇ ਆਏ ਸਟਾਲ ਤੇ, ਸਾਨੂੰ ਬਹੁਤ ਹੀ ਵਧੀਆ ਲੱਗਦਾ। ਅਸੀਂ ਇਹਨਾਂ ਦਾ welcome ਕਰਦੇ ਹਾਂ, ਦਿਲ ਤੋਂ welcome ਕਰਦੇ ਹਾਂ।
ਠੀਕ ਹੈ।
Welcome Suri ਸਾਹਿਬ।
ਠੀਕ ਹੈ। ਤੇ ਸਰ, ਥੋੜ੍ਹਾ ਜਿਹਾ ਇਹਨਾਂ ਦੇ ਬ੍ਰਾਂਡ ਬਾਰੇ ਜਾਣਕਾਰੀ ਦੇ ਦਿਓ ਸਰ, ਇੰਨੀ ਚਰਚਾ ਚੱਲ ਰਹੀ ਹੈ।
ਅੱਜ ਇੱਕ ਤਾਂ ਪਹਿਲਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਛੱਤ ਦੇ ਥੱਲੇ ਸਾਰੇ ਗਾਰਮੈਂਟਸ ਵਾਲੇ ਇਕੱਠੇ ਹੋਏ ਆ ਔਰ ਉਹਦੇ ਵਿੱਚ ਅੱਜ ਮੈਨੂੰ ਦੇਖਣ ਨੂੰ ਮਿਲਿਆ, ਮੈਂ ਅੱਜ ਸਾਈਜਲ ਬੇਟਾ 'ਤੇ ਆਇਆ, ਮੇਰੇ ਛੋਟੇ ਭਰਾ ਹੀ ਆ, ਬਹੁਤ ਅੱਛਾ ਗਾਰਮੈਂਟਸ ਬਣਾਉਂਦੇ ਆ।
ਠੀਕ ਹੈ। ਓਕੇ। ਠੀਕ। ਓਕੇ ਸਰ। ਠੀਕ ਹੈ।
ਪੂਰੇ ਇੰਡੀਆ ਦੇ ਵਿੱਚ ਇਹਨਾਂ ਦਾ ਨਾਮ ਹੈ। ਕੋਈ ਇੱਕ ਤੋਂ ਇੱਕ ਆਈਟਮ ਇਹਨਾਂ ਦੀ ਤੁਸੀਂ ਦੇਖੋ, ਇੱਕ ਤੋਂ ਇੱਕ ਚੜ੍ਹਦੀ ਆਈਟਮ ਇਹਨਾਂ ਦੀ ਹੁੰਦੀ ਆ।
ਠੀਕ ਹੈ। ਠੀਕ ਹੈ।
ਔਰ ਬਹੁਤ ਇਹ ਵੀ ਬਹੁਤ ਅੱਛੇ ਇਨਸਾਨ ਨੇ, ਬੋਵੀ ਜੀ, ਟਿੰਕੂ ਜੀ ਬਹੁਤ ਵਧੀਆ ਇਨਸਾਨ ਨੇ।
ਠੀਕ ਹੈ। ਓਕੇ ਜੀ। ਓਕੇ।
ਬੜਾ ਚੰਗਾ ਲੱਗਿਆ ਜਦ ਮੈਨੂੰ ਇੱਥੇ ਆ ਕੇ। ਮੈਂ ਇਹਨਾਂ ਦੇ ਅੱਜ ਗਾਰਮੈਂਟਸ ਦੇਖੇ ਆ, ਬਹੁਤ ਲਾਜਵਾਬ ਪੀਸ ਹੈਗੇ ਇਹਨਾਂ ਦੇ।
ਓਕੇ। ਲਾਜਵਾਬ।
ਹਾਂਜੀ।
ਓਕੇ, ਤੇ ਸਰ, ਥੋੜ੍ਹੀ ਜਿਹੀ ਆਪਣੇ ਸਾਨੂੰ ਜਾਣਕਾਰੀ ਦੇ ਦਿਓ ਕੱਲੇ ਕੱਲੇ ਆ ਕੇ ਜਰਾ ਬ੍ਰਾਂਡ ਦੀ।
ਹਾਂਜੀ, ਬੋਲੋ।
ਆਓ
ਗਾਰਮੈਂਟਸ ਦੇ ਵਿੱਚ ਬਾਬਾ ਸੂਟ ਬਣਨੇ।
ਸਰ, ਇੱਕ ਇੱਕ ਚੀਜ਼ ਲਾ ਕੇ ਦਿਖਾਣੀ ਆ।
ਅੱਛਾ, ਬਾਬਾ ਸੂਟ ਦਿਖਾਉਂਦੇ ਜੀ, ਪੈਂਟ ਸੂਟ ਦਿਖਾ ਰਹੇ ਜੀ। ਪੈਂਟ ਸੂਟ ਬਣਾਉਂਦੇ ਟੈਕਸਟਾਈਲ ਦੇ ਵਿੱਚ, ਨਾਲ ਫੈਂਸੀ ਰੇਂਜ ਦੇ ਵਿੱਚ।
Okay sir.
Single piece ਵੀ ਬਣਾਈਦਾ, 3 ਪੀਸ ਵੀ ਬਣਾਈਦਾ। ਇਹਦੇ 'ਚ ਆਪਣੇ ਕੋਲ ਬਾਜ਼ਾਰ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਆਉਂਦਾ ਜੀ। ਵਾਸ਼ਿੰਗ ਹੈਗੀ ਆ, ਪ੍ਰਿੰਟਸ ਹੈਗੇ ਆ, RFD ਆ, ਚੈੱਕਸ ਹੈਗੇ, ਹਰ ਚੀਜ਼ ਬਣਾਈ ਦੀ ਹੈ। ਕੁਛ ਮੈਂ ਪੀਸ ਦਿਖਾ ਸਕਦਾ, ਸਾਰੇ ਦਾ ਮੈਂ ਪੀਸ ਦਿਖਾ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਰੇਂਜ ਬਹੁਤ ਜ਼ਿਆਦਾ ਹੈਗੀ ਹੈ।
Okay okay. ਨਹੀਂ, ਬਹੁਤ ਜ਼ਿਆਦਾ। ਠੀਕ ਹੈ।
ਇਸ ਕਰਕੇ ਮੈਂ ਸਾਰੇ ਪੀਸ ਨਹੀਂ ਦਿਖਾਇਆ। ਕੁਛ 2-4 ਪੀਸ ਮੈਂ ਦਿਖਾ ਸਕਦਾ, ਅਦਰਵਾਈਜ਼ ਮੈਂ ਜ਼ਿਆਦਾ ਨਹੀਂ ਦਿਖਾ ਸਕਦਾ।
ਠੀਕ ਹੈ।
ਤੇ ਸਰ, ਥੋੜ੍ਹਾ ਜਿਹਾ ਸੁਣਿਆ ਨਾ ਬੜੇ ਕੱਪੜਿਆਂ ਦੇ ਬੁਰ ਆ ਜਾਂਦੀ ਹੈ ਸਰ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ?
ਬੁਰ ਦੀ ਪੂਰੀ ਗਰੰਟੀ ਹੁੰਦੀ ਜੀ, ਬੁਰ ਦੀ ਕੋਈ ਦਿੱਕਤ ਨਹੀਂ ਇਹਨਾਂ 'ਤੇ, ਸਾਡੇ ਮਾਲ 'ਤੇ ਕਿਸੇ 'ਤੇ ਵੀ, ਕਿਉਂਕਿ ਅਸੀਂ ਕੁਆਲਿਟੀ ਦਾ ਹੀ ਕੱਪੜਾ ਜਿਹੜਾ ਫੈਬਰਿਕ ਯੂਜ਼ ਕਰਦੇ, ਅਦਰਵਾਇਜ਼ ਨੋਨ ਕੁਆਲਿਟੀ ਦਾ ਫੈਬਰਿਕ ਯੂਜ਼ ਹੀ ਨਹੀਂ ਕਰਦੇ।
ਠੀਕ ਆ।
ਅਸੀਂ ਗਾਹਕ ਨੂੰ ਕਹਿੰਦੇ ਪੀਲਿੰਗ ਦੀ ਫੁੱਲ ਗਰੰਟੀ, ਪੀਲਿੰਗ ਹੁੰਦੀ ਉਹਦੀ ਵਾਪਸੀ ਲੈ ਕੇ ਆ ਜਾਓ ਸਾਡੇ ਕੋਲੋਂ, ਪੀਸ ਦੇ ਬਦਲੇ ਪੀਸ ਨਹੀਂ ਦੇਵਾਂਗੇ, ਪੈਸੇ ਘਟਾ ਦੇਵਾਂਗੇ ਉਸ ਚੀਜ਼ ਦੇ, ਕਿਉਂਕਿ ਸਾਨੂੰ ਆਪਣੇ ਮਾਨ 'ਤੇ ਮਾਣ ਆ ਮਾਲ 'ਤੇ।
ਓਕੇ ਸਰ। ਠੀਕ ਹੈ। ਤੇ ਸਰ, ਐਗਜੀਬਿਸ਼ਨ 'ਚ ਤੁਸੀਂ ਅੱਜ ਕੁਛ ਰੇਟ ਅੱਗੇ ਨਾਲੋਂ ਘੱਟ ਵੱਧ ਜਾਂ ਅੱਜ ਕੁਛ ਅੱਜ ਰੱਖਿਆ ਸਰ? ਪਤਾ ਲੱਗਿਆ ਸੀ ਮੈਨੂੰ ਬਾਹਰੋਂ ਕਿ ਰੇਟ ਤੁਹਾਡੇ ਬਹੁਤ ਜਾਇਜ਼ ਨੇ ਅੱਜ ਦੇ ਦਿਨ।
ਰੇਟ ਜਾਇਜ਼, ਕਿਉਂਕਿ ਸਾਡੇ ਜਿਹੜੇ ਢਿੱਡ ਹੈਗੇ ਛੋਟੇ ਆ, ਅਸੀਂ ਬਹੁਤ ਵੱਡੇ ਢਿੱਡ ਨਾਲ ਨਹੀਂ ਕੰਮ ਕਰਦੇ, ਅਸੀਂ ਸਿਰਫ ਲੋਕਾਂ ਨੂੰ ਕਰਦੇ ਕਿ ਲੋਕੀ ਮੋਟਿਵ ਹੋਣ ਅਤੇ ਅਸੀਂ ਕਿ ਹਰ
ਛੋਟੇ ਆ। ਓਕੇ, ਤੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓਗੇ ਰੇਟਾਂ ਦੀ?
ਰੇਟਾਂ ਦੀ 400 500 ਬਸ ਰੇਂਜ ਹੈਗੀ ਜੀ ਸਾਡੀ, 400 500 550 ਬਸ ਲੈ ਸਕੇ ਜੀ ਬਿਲਕੁਲ।
ਅਜੀਬ ਦੇ ਰੇਟ ਨੇ ਤਾਂ ਜੋ ਹਰੇਕ ਇਨਸਾਨ ਲੈ ਸਕੇ ਅੱਜ ਦੀ ਰੇਟ 'ਚ।
ਇੱਕ ਗਰੀਬ ਬੰਦਾ ਵੀ ਸਾਡਾ ਜੇ ਗਾਰਮੈਂਟਸ ਦਾ ਸਾਡਾ ਜਿਹੜਾ ਬ੍ਰਾਂਡ ਆ ਪਾ ਸਕੇ।
ਠੀਕ ਆ। ਤੇ ਸਰ, ਆਪਣਾ ਜਿਹੜੀ ਫਰਮ ਦਾ ਪ੍ਰੋਪਰ ਐਡਰੈਸ ਦੇ ਦਿਓ ਸਰ, ਕਿੱਥੇ ਹੈਗੀ ਜੀ?
ਮੇਰੀ ਫਰਮ ਹੈਗੀ ਸ਼ਿਵਪੁਰੀ ਹੈਗੀ ਜੀ, ਪੀਪਿਆਂ ਵਾਲੀ ਗਲੀ, 2 ਨੰਬਰ ਗਲੀ, ਨਿਊ ਵਿਸ਼ਨੂਪੁਰੀ, ਲੁਧਿਆਣਾ।
ਠੀਕ ਹੈ।
ਮੋਬਾਈਲ ਨੰਬਰ ਹੈ 9855777793, 9855612921, 9646297793।
ਤੇ ਸਰ, ਜਿਵੇਂ ਕਸਟਮਰ ਲੁਧਿਆਣੇ ਦੇ ਵਿੱਚੋਂ, ਲੁਧਿਆਣਾ ਤਾਂ ਬਹੁਤ ਵੱਡਾ, ਤੁਹਾਡੇ ਫਰਮ ਨੂੰ ਖੋਜਣ ਦੇ ਲਈ ਕੋਈ ਆਸਾਨ ਦੱਸੋ ਤਰੀਕਾ, ਮਤਲਬ ਕਿ ਕਿੱਧਰ ਦੀ ਜਲਦੀ ਜਾ ਸਕੇ?
ਦਰੇਸੀ ਨੀਚੇ ਉਤਰ ਕੇ ਜੀ ਦਰਿਆ ਪਾਰ ਦਰਿਆ ਘੱਟ ਦਰੇਸੀ ਦੀ ਘਾਟੀ ਨੀਚੇ ਉਤਰ ਕੇ ਦਰਿਆ ਆਉਂਦਾ ਜੀ, ਦਰਿਆ ਦੇ ਫੌਜੀ ਹਲਵਾਈ ਦੇ ਕੋਲੋਂ ਅੰਦਰ ਆ ਕੇ ਕਿਸੇ ਵੀ ਵਕਤ ਕਾਲ ਕਰ ਲੈਣ।
ਘੱਟ ਹੀ ਘੱਟ ਹੀ।
ਵੈਸੇ ਗੂਗਲ 'ਤੇ ਪਾਓਗੇ ਸੇਜਲ ਬੇਟਾ ਫਿਰ ਵੀ ਸਰਚ ਹੋ ਜਾਂਦਾ ਜੀ, ਗੂਗਲ 'ਤੇ ਪਾ ਕੇ ਵੀ ਸਰਚ ਹੋ ਜਾਂਦਾ ਜੀ ਅਦਰਵਾਈਜ਼।
ਓਕੇ ਸਰ। ਓਕੇ। ਮਿਹਰਬਾਨੀ ਸਰ। ਸਰ, ਕੀ ਨਾਮ ਸਰ ਤੁਹਾਡਾ ਜੀ?
ਮੇਰਾ ਕਮਲ ਧੀਰੀ ਹੈ ਸਰ।
ਕਮਲ ਜੀ, ਆਪਣਾ ਤੁਹਾਡੇ ਬ੍ਰਾਂਡ ਦੀ ਬਾਹਰ ਬੜੀ ਚਰਚਾ ਚੱਲ ਰਹੀ ਸੀ, ਸਾਨੂੰ ਵੀ ਥੋੜ੍ਹੀ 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 ਜਾਣਕਾਰੀ ਦੇ ਦਿਓ, ਕੀ ਸਰ ਤੁਹਾਡਾ ਬ੍ਰਾਂਡ ਰੱਖਿਆ ਔਰ ਕੀ ਤੁਸੀਂ ਅੱਜ ਐਗਜੀਬਿਸ਼ਨ 'ਤੇ ਇੰਨੇ ਛਾਏ ਹੋ, ਕੀ ਇਹਦਾ ਕੀ ਰੀਜਨ ਕੀ ਹੈ ਸਰ?
ਠੀਕ ਹੈ ਜੀ। ਸਰ, ਕੋਮਿਕੋ ਬ੍ਰਾਂਡ ਹੈ ਸਾਡਾ ਔਰ ਸਾਡੀ ਫਰਮ ਲਿਵ ਗ੍ਰੀਨ ਕਲੋਥਿੰਗ ਹੈ। ਪਿਛਲੇ 40 ਸਾਲ ਤੋਂ ਸਾਡੇ ਫਾਦਰ ਸਾਹਿਬ ਨੇ ਇਹਨੂੰ ਸ਼ੁਰੂ ਕੀਤਾ ਹੈ ਕੰਮ ਨੂੰ।
ਓਕੇ ਸਰ।
ਤੇ 1980 'ਚ ਸਾਡੇ ਕੋਲ ਸੀਗੇ 10 ਦਰਜੀ ਸੀਗੇ, ਅੱਜ ਸਾਡੇ ਕੋਲ 250-300 ਦਰਜੀ ਚੱਲ ਰਹੇ ਹੈ।
250-300।
ਤੇ ਹੌਲੀ ਹੌਲੀ ਗਰੋਥ ਹੋ ਰਹੀ ਹੈ। ਅੱਗੇ ਨਵੇਂ ਕਲਾਇੰਟਸ, ਕਾਰਪੋਰੇਟ ਐਕਸਪੋਰਟ ਅਸੀਂ ਕਰ ਰਹੇ ਹਾਂ ਤੇ ਡੋਮੈਸਟਿਕ ਪੈਨ ਇੰਡੀਆ ਵੀ ਸਾਡੇ ਕੋਲ ਕਾਫੀ ਕਲਾਇੰਟਸ ਹੈ।
ਠੀਕ ਹੈ ਸਰ। ਠੀਕ ਹੈ।
ਤੇ ਸਾਰੇ ਫੈਬਰਿਕ ਅਸੀਂ ਚਾਈਨੀਜ਼ ਔਰ ਇੰਡੀਅਨ ਸਾਰੇ ਹਾਈ ਕੁਆਲਿਟੀ ਦੇ ਫੈਬਰਿਕ ਸਪਲਾਇਰ ਸਾਡੇ ਕੋਲ ਹੈਗੇ ਆ।
ਠੀਕ ਹੈ।
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅੱਛੀ ਤੋਂ ਅੱਛੀ ਕੁਆਲਿਟੀ ਨੋਮੀਨਲ ਪ੍ਰਾਈਸ ਦੇ ਆਪਣੇ ਕਸਟਮਰ ਨੂੰ ਪ੍ਰੋਵਾਈਡ ਕਰੀਏ।
ਓਕੇ। ਤੇ ਸਰ, ਆਪਣਾ ਜਿਹੜਾ ਧਾਗਾ ਧੁੱਗਾ ਕਿਹੜਾ ਵਰਤਦੇ ਹੋ ਜੀ?
ਸਾਰਾ ਪ੍ਰੀਮੀਅਮ ਕੁਆਲਿਟੀ ਦਾ ਹਾਈ ਐਂਡ ਯਾਰਨ ਯੂਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡਾ ਆਪਣਾ ਬ੍ਰਾਂਡ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤਾਂ ਹੀ ਉਹ ਬ੍ਰਾਂਡ ਵੈਲਿਊ ਸਾਡੀ ਇਮੇਜ ਕ੍ਰੀਏਟ ਹੋਏਗੀ ਮਾਰਕੀਟ 'ਚ।
ਤੇ ਸਰ, ਅੱਜ ਕੱਲ੍ਹ ਅਸੀਂ ਬਹੁਤ ਸੁਣਦੇ ਆ ਰਹੇ ਹਾਂ, ਪਿੱਛੇ ਵੀ ਸਾਨੂੰ ਬਹੁਤ ਪਤਾ ਲੱਗਿਆ ਕਿ ਕਈ ਕਸਟਮਰ ਇੱਦਾਂ ਦੇ ਦੱਸਦੇ ਆ ਜੀ, ਕੱਪੜਾ ਲੈ ਜਾਂਦੇ ਆ, 2 ਮਹੀਨੇ ਬਾਅਦ ਹੀ ਰੰਗ ਦਾ ਪਤਾ ਹੀ ਨਹੀਂ ਲੱਗਦਾ। ਉਹ ਇਹੋ ਜਿਹੀ ਵੈਸੀ ਕੋਈ ਗੱਲ ਤਾਂ ਨਹੀਂ ਇੱਧਰ?
ਸਰ, ਉਹ ਸਾਰੀ R&D ਅਸੀਂ ਪਹਿਲੇ ਹੀ ਆਪਣੇ ਗਾਰਮੈਂਟ ਲਾਂਚ ਕਰਨ ਤੋਂ ਪਹਿਲੇ ਹੀ ਪੂਰੀ ਉਹਦੀ ਜੋ ਵੀ ਐਕਸਪੈਰੀਮੈਂਟ ਹੁੰਦਾ ਹੈ, ਵਾਸ਼ਿੰਗ ਵੂਸ਼ਿੰਗ, ਸ਼ਰਿੰਕੇਜ, ਸਾਰਾ ਅਸੀਂ ਉਹਦੀ ਲੈਬ ਟੈਸਟਿੰਗ ਫੈਬਰਿਕ ਦੀ ਸਾਰੀ ਅਸੀਂ ਪਹਿਲੇ ਹੀ ਉਹਦਾ ਐਕਸਪੈਰੀਮੈਂਟ ਕਰਕੇ ਉਸ ਤੋਂ ਬਾਅਦ ਉਹਨੂੰ ਆਪਣੇ ਪ੍ਰੋਡਕਸ਼ਨ 'ਚ ਲਗਾਈਦਾ।
ਓਕੇ ਸਰ, ਠੀਕ ਹੈ। ਤੇ ਸਰ, ਇੱਕ ਆਪਣਾ ਨਾ ਪ੍ਰੋਪਰ ਐਡਰੈਸ ਦੇ ਦਿਓ ਜਿੱਥੇ ਤੁਹਾਡੀ ਫਰਮ ਹੈ, ਤਾਂ ਜੋ ਕਸਟਮਰ ਐਗਜੀਬਿਸ਼ਨ ਤੋਂ ਬਾਅਦ ਵੀ ਤੁਹਾਨੂੰ ਮਿਲਣਾ ਚਾਹਣ।
ਸਰ, ਸਾਡੀ ਲਿਵ ਗ੍ਰੀਨ ਕਲੋਥਿੰਗ ਕੰਪਨੀ ਜਿਹੜੀ ਹੈਗੀ ਹੈ, ਇਹ ਸਮਰਾਲਾ ਚੌਂਕ ਤੋਂ ਚੰਡੀਗੜ੍ਹ ਰੋਡ ਤੇ ਤੁਸੀਂ ਆਓਗੇ, SK marble ਦੀ ਬੈਕ ਸਾਈਡ ਤੇ ਹੈ ਸਾਡਾ, 224/1 ਇੰਦਰਾ ਕਲੋਨੀ, ਲੁਧਿਆਣਾ।
ਓਕੇ ਸਰ। ਤੇ ਸਰ, ਆਪਣਾ ਇੱਕ proper mobile number?
Mobile number sir 9781840200।
Okay sir, thank you.